ਕਾਰਪੋਰੇਸ਼ਨ ਹੋ ਗਈ ਜਾਂ ਇੰਪਰੂਵਮੈਂਟ ਟਰਸਟ ਹੋ ਗਈ, ਵੱਡੇ ਵੱਡੇ ਟੈਕਸ ਲੈਂਦੀ ਹੈ। ਉਰੇ ਆਉਂਦੇ ਆ, ਕਹਿੰਦੇ ਜੀ ਤੁਸੀਂ ਕਬਜ਼ੇ ਕੀਤੇ ਪਏ ਆ, ਕਬਜ਼ੇ ਛਡਾਓ, ਪਰ ਸੜਕਾਂ ਨਹੀਂ ਪ੍ਰਸ਼ਾਸਨ ਨੂੰ ਦਿਖਦੀਆਂ। ਆਉਣ ਜਾਣ ਵਾਲੇ ਵਪਾਰੀ ਹੋ ਗਿਆ ਜਾਂ ਹੋਰ ਵਰਗ ਹੋ ਗਿਆ, ਸਾਰੇ ਵਰਗ ਦੇ ਲੋਕ ਉਰੇ ਦੁਖੀ ਹੁੰਦੇ ਨੇ ਔਰ ਵਪਾਰੀ ਜਿਹੜੇ ਕਿ ਵਿਹਲੇ ਬੈਠੇ ਨੇ।
ਦੁਕਾਨਦਾਰ ਵੀ ਸਾਰੇ ਤੰਗ ਹੀ ਹੈ, ਚਾਹੇ ਕਸਟਮਰ ਹੈ, ਚਾਹੇ ਕੋਈ ਵੀ ਹੈ। ਇਹ ਦੇਖੋ, ਇੰਨੀ ਵੱਡੀ ਮੰਡੀ ਹੈ, ਬਸ ਸਫਾਈ ਹੋਵੇ ਤਾਂ ਸਾਰਿਆਂ ਨੂੰ ਬੈਨੀਫਿਟ ਹੋਊਗਾ ਇਸ ਚੀਜ਼ ਦਾ।
ਤੁਸੀਂ ਸਭ ਕੁਝ ਦਿੰਦੇ ਹੋਵੋਗੇ, ਹਾਊਸ ਟੈਕਸ ਵੀ ਦਿੰਦੇ ਹੋ ਨਾ, ਸਭ ਕੁਝ ਦਿੰਦੇ ਹੋ, ਪਰ ਉਰੇ ਅਧਿਕਾਰੀਆਂ ਨੂੰ ਤੁਸੀਂ ਕਦੀ ਕਮਿਸ਼ਨਰ ਦੇ ਧਿਆਨ 'ਚ ਲਿਆਈ ਹੈ ਇਹ ਗੱਲ ਵੀ ਆ ਕੇ ਇੱਕ ਵਾਰ ਕਿਵੇਂ ਦੇਖਦੇ ਹੋ? ਬਹੁਤ ਉਰੇ ਤਾਂ ਮਾੜਾ ਹੀ ਹਾਲ ਆ, ਅਸੀਂ ਵੀ ਬਹੁਤ ਔਖੇ ਆਏ ਹਾਂ ਵੀਰੇ ਤੋਂ ਅਜੇ, ਕਿਉਂਕਿ ਕਹਿੰਦੇ ਅੱਗੇ ਤਾਂ ਹੋਰ ਜ਼ਿਆਦਾ ਬੁਰਾ ਹਾਲ।
ਵੀਰੇ, ਇਹ ਤਾਂ ਜਦੋਂ ਦੀ ਮਾਰਕੀਟ ਆਈ ਹੈ ਉਦੋਂ ਦਾ ਹੀ ਇਹ ਹਾਲ ਹੈ।
ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਤਸਵੀਰ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਟਿਆਲਾ ਤੋਂ, ਜਿਹੜੀ ਕਿ ਏਸ਼ੀਆ ਦੀ ਪਟਿਆਲਾ ਦੇ ਵਿੱਚ ਸਭ ਤੋਂ ਬੜੀ ਕਬਾੜ ਮਾਰਕੀਟ ਹੈਗੀ ਹੈ। ਤਸਵੀਰਾਂ ਪਹਿਲਾਂ ਤੁਸੀਂ ਦੇਖ ਰਹੇ ਹੋ ਕਿ ਇਹ ਏਸ਼ੀਆ ਦੀ ਸਭ ਤੋਂ ਵੱਡੀ ਕਬਾੜ ਮਾਰਕੀਟ ਦੀ ਸੜਕਾਂ ਦਾ ਹਾਲ ਹੈ। ਕੋਈ ਇੱਕ ਸੜਕ ਨਹੀਂ, ਇਹ ਸਾਰੇ ਪਾਸੇ ਹੀ ਸੜਕਾਂ ਦਾ ਹੀ ਹਾਲ ਹੈ। ਇਹ ਉਹ ਮਾਰਕੀਟ ਹੈ ਜਿੱਥੇ ਹਿਮਾਚਲ, ਹਰਿਆਣਾ, ਪੰਜਾਬ, ਉਸ ਤੋਂ ਇਲਾਵਾ ਰਾਜਸਥਾਨ ਤੱਕ ਤੋਂ ਕਿਸਾਨ ਜਿਹੜੇ ਵਪਾਰੀ ਹੈ, ਉਹ ਸਭ ਉਰੇ ਆਪਣਾ ਸਮਾਨ ਲੈਣ ਆਉਂਦੇ ਨੇ। ਪਰ ਜਦੋਂ ਉਰੇ ਦੁਕਾਨ ਮਾਰਕੀਟ 'ਚ ਆਉਂਦੇ ਨੇ ਤਾਂ ਉਹਨਾਂ ਦੀਆਂ ਜਿਹੜੀਆਂ ਬੂਟ ਸਾਰੇ ਕੀ ਪੈਰਾਂ ਤੱਕ ਪਾਣੀ ਆ ਜਾਂਦਾ ਇੰਨਾ ਕਿ ਤੁਸੀਂ ਦੇਖ ਰਹੇ ਹੋ ਕਿ ਕਿਆ ਹਾਲ ਹੈ। ਲੋ- ਵਪਾਰੀ ਵੀ ਹੈਗੇ ਉਰੇ, ਅਸੀਂ ਗੱਲ ਵੀ ਕਰਦੇ ਹਾਂ। ਬਾਊ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦੇ ਨੂੰ? ਇਹ ਸੜਕਾਂ ਦਾ ਕਦੋਂ ਦਾ ਇਹ ਹਾਲ?
ਦਸ ਸਾਲ ਤੋਂ ਇਹੀ ਹਾਲ ਦੇਖ ਰਹੇ, ਜਿੱਦਣ ਹੀ ਮਾਰਕੀਟ ਬਣੀ ਹੈ ਜੀ ਇਹ, ਉਹੀ ਉਦੋਂ ਤੋਂ ਇਹੀ ਹਾਲ ਹੈ ਸੜਕਾਂ ਦਾ ਜੀ।
ਇਹ ਸਾਰੀ ਇੱਕੋ ਸੜਕ ਹੈ ਜਾਂ ਸਾਰੀ ਮਾਰਕੀਟ ਦਾ?
ਸਾਰੀ ਮਾਰਕੀਟ ਦੇ ਵਿੱਚ ਇਹੀ ਸੜਕਾਂ, ਅੰਦਰਲੀਆਂ ਸੜਕਾਂ, ਬਾਹਰਲੀਆਂ ਸੜਕਾਂ ਇੱਕੋ ਚੀਜ਼ ਹੈ ਸਾਰੀਆਂ ਜੀ।
ਇਹਦਾ ਨੁਕਸਾਨ ਬਹੁਤ ਹੁੰਦਾ ਹੈਗਾ, ਕਿਉਂਕਿ ਦੇਖੋ ਤੁਹਾਡਾ ਵੀ
ਨੁਕਸਾਨ ਨੁਕਸਾਨ ਜੀ, ਬੂਟ, ਸਕੂਟਰ, ਮੋਟਰਸਾਈਕਲ, ਕਾਰ, ਸਾਰਾ ਬੁਰਾ ਹਾਲ, ਅੰਦਰ ਵੜਨ ਨੂੰ ਜੀਅ ਨਹੀਂ ਕਰਦਾ ਜੀ। ਪਿੱਛੇ ਤੋਂ ਬੜੇ ਖੁਸ਼ ਹੋ ਕੇ ਕਹਿੰਦੇ ਕਿ ਮਾਲ ਲੈ ਕੇ ਆਵਾਂਗੇ, ਸਮਾਨ ਪਰਚੇਜ ਕਰਾਂਗੇ, ਜਦੋਂ ਅੰਦਰ ਵੜ ਕੇ ਮਾਰਕੀਟ ਦੇ ਹਾਲ ਦੇਖਦੇ ਹਾਂ ਤਾਂ ਬੁਰਾ ਹਾਲ ਹੁੰਦਾ ਮਾਰਕੀਟ ਨੂੰ ਦੇਖ ਕੇ, ਸਮਾਨ ਲੈਣ ਨੂੰ ਜੀਅ ਨਹੀਂ ਕਰਦਾ ਇੱਥੋਂ। ਬਹੁਤ ਬੁਰਾ ਹਾਲ।
ਸਾਡੇ ਨਾਲ ਹੋਰ ਵੀ ਹੈਗੇ ਰਾਹਗੀਰ। ਅਸੀਂ ਤੁਸੀਂ ਭਾਜੀ ਉਰੇ ਡੇਲੀ ਆਉਂਦੇ ਹੋ ਜਾਂ ਕਿਵੇਂ?
ਕਦੇ ਕਦਾਰ ਆਉਂਦੇ ਹਾਂ ਜੀ।
ਸੜਕਾਂ ਦਾ ਕਿਵੇਂ ਦੇਖ ਰਹੇ ਹੋ ਤੁਸੀਂ?
ਉਹੀ ਹੈ, ਬਿਲਕੁਲ ਸੇਮ ਹਾਲ ਹੀ ਹੈ ਜੋ ਦਿਖ ਰਿਹਾ ਦੇਖੋ। ਬਹੁਤ ਬੁਰਾ ਹਾਲ ਹੈ। ਸਕੂਟੀ ਮੋਟਰਸਾਈਕਲ ਤੇ ਆਉਣਾ ਗੁਨਾਹ ਹੀ ਹੈ, ਜੇ ਗੱਡੀ ਲੈ ਕੇ ਆਓਗੇ ਫਸ ਜਾਓਗੇ ਜਾਮ।
ਤੇ ਕਾਰਪੋਰੇਸ਼ਨ ਹੋ ਗਈ ਜਾਂ ਇੰਪਰੂਵਮੈਂਟ ਟਰਸਟ ਹੋ ਗਈ, ਵੱਡੇ ਵੱਡੇ ਟੈਕਸ ਲੈਂਦੀ ਹੈ। ਉਰੇ ਆਉਂਦੇ ਆ, ਕਹਿੰਦੇ ਜੀ ਤੁਸੀਂ ਕਬਜ਼ੇ ਕੀਤੇ ਪਏ ਆ, ਕਬਜ਼ੇ ਛਡਾਓ, ਪਰ ਸੜਕਾਂ ਨਹੀਂ ਪ੍ਰਸ਼ਾਸਨ ਨੂੰ ਦਿਖਦੀਆਂ। ਕੀ ਕਹੋਗੇ?
ਸੜਕਾਂ ਤਾਂ ਬਣਨੀ ਚਾਹੀਦੀਆਂ ਉਰੇ, ਬਹੁਤ ਬੁਰਾ ਹਾਲ ਹੋਇਆ ਪਿਆ। ਹਾਂਜੀ ਹਾਂ, ਕਬਾੜੀ ਮਾਰਕੀਟ ਮਸ਼ਹੂਰ ਹੈ ਪਟਿਆਲੇ ਦੀ, ਪਰ ਉਰੇ ਸੜਕਾਂ ਦਾ ਬੁਰਾ ਹਾਲ ਹੈ, ਤਾਂ ਬਣਨੀ ਚਾਹੀਦੀਆਂ ਸੜਕਾਂ ਤਾਂ।
ਬਿਲਕੁਲ, ਤੁਸੀਂ ਦੇਖਿਆ ਲੋਕਾਂ ਜਿਹੜੇ ਲੋਕ ਜਿਹੜੇ ਡੇਲੀ ਆਉਂਦੇ ਜਾਂਦੇ ਨੇ, ਸੋ ਇੱਧਰ ਵੀ ਤੁਸੀਂ ਦੇਖ ਰਹੇ ਹੋ ਤਸਵੀਰ ਦੇਖਾਂਗੇ ਕਿ ਜਦੋਂ ਆਉਣ ਜਾਣ ਨੂੰ ਕਿੰਨਾ ਔਖਾ ਹੁੰਦਾ ਹੈ।
ਜਿਹੜੀ ਕਿਉਂ? ਕਿਉਂਕਿ ਆਉਣ ਜਾਣ ਵਾਲੇ ਵਪਾਰੀ ਹੋ ਗਿਆ ਜਾਂ ਹੋਰ ਵਰਗ ਹੋ ਗਿਆ, ਸਾਰੇ ਵਰਗ ਦੇ ਲੋਕ ਉਰੇ ਦੁਖੀ ਹੁੰਦੇ ਨੇ। ਔਰ ਵਪਾਰੀ ਜਿਹੜੇ ਕਿ ਵਿਹਲੇ ਬੈਠੇ ਨੇ, ਕਿਉਂਕਿ ਸੜਕਾਂ ਟੁੱਟੀਆਂ ਪਈਆਂ, ਕੰਮਕਾਰ ਹੈ ਨਹੀਂ, ਕਹਿੰਦੇ ਅਸੀਂ ਵਿਹਲੇ ਬੈਠੇ ਹਾਂ, ਕਿਉਂਕਿ ਕੰਮਕਾਰ ਬਿਲਕੁਲ ਘੱਟ ਹੈ ਉਰੇ, ਕੋਈ ਗਾਹਕ ਹੀ ਨਹੀਂ ਆਉਂਦਾ। ਗਾਹਕ ਆਏਗਾ, ਗਾਹਕ ਆਉਣ ਤੋਂ ਬਾਅਦ ਹੀ ਇਹਨਾਂ ਦਾ ਕੰਮ ਚੱਲੇਗਾ। ਭਾਜੀ, ਕਿੰਨਾ ਕੁ ਟਾਈਮ ਹੋ ਗਿਆ ਸੜਕਾਂ ਖਰਾਬ ਹੋਈਆਂ ਨੂੰ? ਤੁਸੀਂ ਕਾਰਪੋਰੇਸ਼ਨ ਵੀ ਆਉਂਦੀ ਹੈ ਜਾਂ ਇੰਪਰੂਵਮੈਂਟ ਟਰਸਟ ਆਉਂਦਾ, ਕਦੀ ਕਿਹਾ ਉਹਨਾਂ ਨੂੰ? ਵੈਸੇ ਕਹੀ ਹੋਈ ਹੈ ਗੱਲ?
ਉਹ ਤਾਂ ਕਹਿੰਦੇ ਆ ਵੀਰ ਜੀ ਇਸ ਤਰ੍ਹਾਂ ਆਉਂਦੇ ਆ ਜੀ, ਕੋਈ ਨਾ ਕੋਈ ਆਪਣੇ ਦੁਕਾਨਦਾਰੀ ਵੱਲੋਂ ਉਹਨਾਂ ਦੀ ਢਿੱਲ ਲਾ ਲਓ, ਕੋਈ ਦੁਕਾਨਦਾਰ ਵੀ ਸਾਰੇ ਤੰਗ ਹੀ ਹੈ, ਚਾਹੇ ਕਸਟਮਰ ਹੈ ਚਾਹੇ ਕੋਈ ਵੀ ਹੈ। ਇਹ ਦੇਖੋ ਇੰਨੀ ਵੱਡੀ ਮੰਡੀ ਹੈ, ਬਸ ਸਫਾਈ ਹੋਵੇ ਤਾਂ ਸਾਰਿਆਂ ਨੂੰ ਬੈਨੀਫਿਟ ਹੋਊਗਾ ਇਸ ਚੀਜ਼ ਦਾ ਉੱਤੇ। ਇਹ ਤਾਂ ਹੈ ਨਹੀਂ ਕਿ ਇਕੱਲੇ ਕਿਸੇ ਇੱਕ ਬੰਦੇ ਨੂੰ ਫਾਇਦਾ ਹੋਊਗਾ, ਜਨਤਕ ਫਾਇਦਾ ਸਾਰਿਆਂ ਨੂੰ ਫਾਇਦਾ ਹੋਊਗਾ। ਆਪਣੇ ਕੀ ਦੁਕਾਨਦਾਰ ਹੈ, ਕੀ ਉਰੇ ਦੇ ਗਾਹਕ ਹੈ, ਕੋਈ ਵਪਾਰੀ ਇੰਨੀ ਦੂਰੋਂ ਦੂਰੋਂ ਆਉਂਦਾ।
ਵਪਾਰੀ ਦੇਖੋ, ਏਸ਼ੀਆ ਦੀ ਸਭ ਤੋਂ ਵੱਡੀ ਮਾਰਕੀਟ ਹੈ ਇਹ, ਹਰਿਆਣਾ ਰਾਜਸਥਾਨ ਤੋਂ ਬਹੁਤ ਬਹੁਤ ਦੂਰ ਤੋਂ ਦੁਨੀਆ ਆਉਂਦੀ ਆ। ਚਲੋ ਆਪਾਂ ਮੰਨਦੇ ਦੁਕਾਨਦਾਰਾਂ ਨੇ ਕਰੋਚਮੈਂਟ ਵੀ ਕੀਤੀ ਵੀ ਹੈ, ਕਬਜ਼ੇ ਵੀ ਕੀਤੇ ਪਏ ਆ, ਅੱਗੇ ਅੱਗੇ ਵਧਾਇਆ ਪਿਆ, ਪਰ ਇੱਕ ਗੱਲ ਇਹ ਆ, ਦੇਖੋ ਕਾਰਪੋਰੇਸ਼ਨ ਟੈਕਸ ਲੈਂਦੀ ਹੈ, ਤੁਸੀਂ ਟੈਕਸ ਦਿੰਦੇ ਹੀ ਹੋਵੋਗੇ ਨਾ, ਤੁਸੀਂ ਸਭ ਕੁਝ ਦਿੰਦੇ ਹੋਵੋਗੇ, ਹਾਊਸ ਟੈਕਸ ਵੀ ਦਿੰਦੇ ਹੋ ਨਾ, ਸਭ ਕੁਝ ਦਿੰਦੇ ਹੋ, ਪਰ ਉਰੇ ਅਧਿਕਾਰੀਆਂ ਨੂੰ ਤੁਸੀਂ ਕਦੀ ਕਮਿਸ਼ਨਰ ਦੇ ਧਿਆਨ 'ਚ ਲਿਆਈ ਹੈ ਇਹ ਗੱਲ ਵੀ ਆ ਕੇ ਇੱਕ ਵਾਰ?
ਨਹੀਂ, ਪਿੱਛੇ ਆਏ ਸੀ ਪੂਮਾ ਟਰਸਟ ਵਾਲੇ, ਚੰਗੀ ਤਰ੍ਹਾਂ ਤਰੀਕੇ ਸਫਾਈ ਸਫੂਈ ਵੀ ਹੋਈ ਉਹਨਾਂ ਦੇ ਵੱਲੋਂ, ਪਰ ਫਿਰ ਕੋਈ ਨਾ ਕੋਈ ਲਾ ਲਓ ਇੱਕ ਨੂੰ ਇੱਕ ਦੇਖ ਕੇ ਅੱਗੇ ਵੱਧਦਾ ਰਹਿੰਦਾ। ਇਹ ਸਾਡੇ ਪੰਜਾਬ ਦੀ ਬਦਕਿਸਮਤੀ ਲਾ ਲਓ, ਜਿੱਥੇ ਨੂੰ ਆਪਾਂ ਚੱਲੀਏ ਸਾਰਿਆਂ ਨੂੰ ਉੱਥੇ ਲੱਗ ਜਾਂਦਾ।
ਕੰਮਕਾਰ ਦੇ ਫਰਕ ਪਿਆ?
ਕੰਮ ਕਰਦੇ ਤਾਂ ਦੇਖੋ ਫਰਕ ਪੈਂਦਾ ਹੀ ਪੈਂਦਾ ਜੀ, ਇਹ ਗੱਲ ਦੀ ਕੋਈ ਜ਼ਰੂਰੀ ਗੱਲ ਨਹੀਂ।
ਕਿਉਂਕਿ ਬਾਰਾਂ ਵੱਜ ਗਏ, ਉਹ ਮਾਰਕੀਟ ਹੈ ਵੀ ਉਰੇ ਬਾਰਾਂ ਵਜੇ ਨੂੰ ਬਹੁਤ ਕਹਿੰਦੇ ਗਾਹਕ ਪੂਰਾ ਆਇਆ ਹੁੰਦਾ, ਪਰ ਇਸ ਟਾਈਮ ਦੁਕਾਨਦਾਰ ਸਾਰੇ ਵਿਹਲੇ ਬੈਠੇ।
ਸਵਾ ਬਾਰਾਂ, ਬਾਰਾਂ ਵਜੇ ਦਾ ਮੈਕਸੀਮਮ ਟਾਈਮ ਹੋਣਾ ਜੀ। ਹਾਲੇ ਤੱਕ ਇਸ ਦੁਕਾਨ 'ਤੇ ਆਪਣੇ ਕੋਈ ਬੂਣੀ ਕਰਨ ਤੇ ਵੀ ਉਹ ਹੈ ਜੀ, ਗਾਹਕ ਕਿੱਥੋਂ ਹੋਊਗਾ, ਪਾਣੀ ਗੋਡੇ ਗੋਡੇ ਖੜਾ ਜੀ, ਇਹ ਚੱਕਰ ਹੈ। ਤੇ ਪ੍ਰਸ਼ਾਸਨ ਨੂੰ ਇੱਕ ਬੇਨਤੀ ਹੈ, ਜੇ ਸਫਾਈ ਹੋ ਜਾਏ ਤਾਂ ਉਹਦਾ ਬੜਾ ਮਿਹਰਬਾਨੀ ਹੋਊਗੀ।
ਉਹ ਬਿਲਕੁਲ ਅਪੀਲ ਆ। ਭਾਜੀ, ਤੁਸੀਂ ਵੀ ਦੁਕਾਨਦਾਰ ਹੋ, ਕਿਵੇਂ ਦੇਖਦੇ ਹੋ? ਬਹੁਤ ਉਰੇ ਤਾਂ ਮਾੜਾ ਹੀ ਹਾਲ ਆ, ਅਸੀਂ ਵੀ ਬਹੁਤ ਔਖੇ ਆਏ ਹਾਂ ਸੀਰੇ ਤੋਂ ਅਜੇ, ਕਿਉਂਕਿ ਕਹਿੰਦੇ ਅੱਗੇ ਤਾਂ ਹੋਰ ਜ਼ਿਆਦਾ ਬੁਰਾ ਹਾਲ।
ਵੀਰੇ, ਇਹ ਤਾਂ ਜਦੋਂ ਦੀ ਮਾਰਕੀਟ ਆਈ ਹੈ ਉਦੋਂ ਦੀ ਇਹ ਹਾਲ ਹੈ। ਕੋਈ ਸੁਧਾਰ ਨਹੀਂ ਹੋਇਆ, ਕੋਈ ਲਾਈਟ ਦਾ ਪ੍ਰਬੰਧ ਨਹੀਂ ਹੈ, ਕੋਈ ਸੜਕਾਂ ਦਾ ਕੁਛ ਸੁਧਾਰ ਨਹੀਂ ਹੈ। ਪਾਣੀ ਦੇਖੋ ਤੁਸੀਂ, ਜਿਹੜੀ ਮਰਜ਼ੀ ਸੜਕ 'ਤੇ ਜਿਹੜੇ ਮਰਜ਼ੀ ਪਾਸੇ ਚਲੇ ਜਾਓ, ਸਭ ਪਾਸੇ ਖੜ੍ਹਾ ਹੈ।
ਸਾਰੇ ਪਾਸੇ ਹੀ ਹੈ ਨਾ ਮਾਰਕੀਟ ਦੇ ਸਾਰੇ ਪਾਸੇ, ਕੋਈ ਇੱਕ
ਸੜਕ ਨਹੀਂ ਹੈਗੀ ਜਿੱਥੇ ਪਾਣੀ ਨਾ ਖੜ੍ਹਾ ਹੋਵੇ।
ਟੈਕਸ ਵੀ ਦਿੰਦੇ ਹੋ ਤੁਸੀਂ ਤਾਂ, ਕਈ ਇੰਪਰੂਵਮੈਂਟ ਟਰਸਟ ਨੂੰ ਵੀ ਦਿੰਦੇ ਹੋ,
ਹਮਾਰਾ ਸਭ ਕੁਝ, ਪਰ ਜਦੋਂ ਦੀ ਮਾਰਕੀਟ ਆਈ ਹੈ ਉਸ ਤੋਂ ਬਾਅਦ ਇੱਥੇ ਇੱਕ ਰੁਪਏ ਦਾ ਕੋਈ ਵੀ ਕੰਮ ਨਹੀਂ ਹੋਇਆ।
ਕੰਮਕਾਰ ਤੇ ਫਰਕ ਪਿਆ?
ਹਾਂਜੀ, ਤਿੰਨ ਮਹੀਨੇ ਤੋਂ ਗਏ ਰੇਤ ਕਰ ਪਾਣੀ ਨਹੀਂ ਆ।
ਕੰਮਕਾਰ 'ਤੇ ਬਹੁਤ ਫਰਕ ਪਿਆ।
ਕਿਉਂਕਿ ਇਸ ਟਾਈਮ ਨੂੰ ਅਸੀਂ ਦੇਖਦੇ ਹੁੰਦੇ ਸੀ ਵੀ ਜਦੋਂ ਇਹ ਮਾਰਕੀਟ ਉਹ ਆ ਵੀ ਉਰੇ ਤਾਂ ਨੌ ਨੌ ਵਜੇ ਤੱਕ ਨੂੰ ਗਾਹਕ ਖੜੇ ਹੁੰਦੇ ਸੀ, ਜਿਹੜੇ ਦੂਰ ਤੋਂ ਵਪਾਰੀ ਆਉਂਦੇ ਆ।
ਦੋ ਹਜ਼ਾਰ ਛੇ ਦੀ ਮਾਰਕੀਟ ਆਈ ਹੋਈ ਹੈ ਜੀ, ਉਸ ਤੋਂ ਬਾਅਦ ਤੁਸੀਂ ਇਹ ਦੇਖ ਲਓ ਵੀ ਇੱਕ ਰੁਪਏ ਦਾ ਵੀ ਕੁਛ ਇੱਥੇ ਕੰਮ ਨਹੀਂ ਹੋਇਆ, ਕੋਈ ਪੈਸਾ ਨਹੀਂ ਲੱਗਿਆ, ਕੁਛ ਨਹੀਂ ਲੱਗਿਆ। ਉਦੋਂ ਦੀ ਇਵੇਂ ਹੀ ਚੱਲ ਰਹੀ ਹੈ।
ਟੈਕਸ ਮਤਲਬ ਸਾਲ ਦੇਣਾ ਪੈਂਦਾ ਟੈਕਸ।
ਹਰ ਸਾਲ ਟੈਕਸ ਦੇਣਾ ਪੈਂਦਾ ਹੈ।
ਸਾਰਾ ਕੁਝ ਦੇਣੇ ਪੈਂਦੇ ਜੀ ਟੈਕਸ, ਕਿਹੜੇ ਸਰਕਾਰ ਗੌਰਮੈਂਟ ਛੱਡਦੀ ਨਾ ਤੋਂ ਤਾਂ ਆਪਣੇ ਸਿਰ ਤੇ ਪਲੰਟੀ ਲੱਗਣੀ ਹੈ ਜੀ। ਤੁਸੀਂ ਵੀ ਸੀਵਰੇਜ ਦਾ ਲਾ ਲਓ, ਪਾਣੀ ਦਾ ਬਿੱਲ ਲਾ ਲਓ, ਪ੍ਰੋਪਰਟੀ ਟੈਕਸ ਲਾ ਲਓ, ਹਰੇਕ ਚੀਜ਼ ਦੇਣਾ ਪੈਣਾ ਜੀ।
ਤੋ ਬਿਲਕੁਲ ਤਸਵੀਰ ਹੈ, ਦੁਕਾਨਦਾਰ ਦੇਖ ਰਹੇ ਹੋ ਤੁਸੀਂ ਵਿਹਲੇ ਬੈਠੇ ਆ। ਇੰਪਰੂਵਮੈਂਟ ਟਰਸਟ ਦੇ ਅੰਦਰ ਇਹ ਜਿਹੜੀ ਕਿ ਜਗ੍ਹਾ ਆਂਦੀ ਹੈ, ਪਰ ਤੁਸੀਂ ਦੇਖ ਰਹੇ ਹੋ ਗਾਹਕ, ਮੈਂ ਤੁਹਾਨੂੰ ਕੈਮਰਾਮੈਨ ਨੂੰ ਕਹਿੰਦਾ ਕਿ ਜਿਹੜੇ ਗਾਹਕ ਹੈ, ਦੇਖੋ ਕਿੰਨਾ ਔਖਾ। ਇਹ ਵਪਾਰੀ ਆਏ ਪਏ ਆ, ਕੋਈ ਕਿਸਾਨ, ਜ਼ਿਆਦਾਤਰ ਕਿਸਾਨ ਆਂਦੇ ਆ ਉਰੇ। ਤੁਸੀਂ ਦੇਖ ਰਹੇ ਹੋ ਕਿਆ ਹਾਲ ਹੈ, ਮਤਲਬ ਚਿੱਟੇ ਕੁੜਤੇ ਪਜਾਮੇ ਪਾਏ ਪਏ ਆ, ਅਗਲਾ ਕਹਿੰਦਾ ਕਬਾੜੀ ਮਾਰਕੀਟ ਚ ਆ ਗਏ। ਚਿੱਟੇ ਕੁੜਤੇ ਪਜਾਮੇ ਵੀ ਤੁਹਾਡੇ ਜਿਹੜੇ ਕਿ, ਕਿਉਂਕਿ ਪਾਣੀ ਇੰਨਾ ਇੰਨਾ।